ਛਡਾਉਣਾ। ਘੋੜਾ ਫਿਲਹਾਲ ਬਾਈ ਆਪਣਾ ਬੰਦ ਆ। ਉਹਦਾ ਕਾਰਨ ਇਹ ਆ ਗਿਆ ਆਪਣੇ ਰਣ ਸਿੰਘ ਦਾ ਬੱਚਾ। ਬੜੇ ਦੋਸਤਾਂ ਨੇ ਇਹਦਾ ਨਾਮ ਆ ਜਿਹੜਾ, ਅੱਜ ਲੇਟ ਹੋ ਗਿਆ ਮੈਂ, ਰਣ ਸਿੰਘ ਨੂੰ ਦੂਜੇ ਕਮਰੇ 'ਚ ਛੱਡਣਾ ਹੁੰਦਾ ਤੇ ਇਹਨੇ ਮੈਨੂੰ ਦੇਖ ਕੇ ਟੋਏ ਪਾ ਦਿੰਦਾ, ਪੂਰਾ ਗਰਮ ਹੋ ਜਾਂਦਾ। ਇਹਨੂੰ ਇਹ ਹੁੰਦਾ ਵੀ ਮੈਨੂੰ ਬਾਹਰ ਲੈ ਕੇ ਜਾਓ, ਕਿਉਂਕਿ 3 ਤੋਂ 4 ਮਹੀਨੇ ਹੋ ਗਏ ਵੀਡੀਓਗ੍ਰਾਫੀ ਦਾ ਸੀਜ਼ਨ ਚੱਲਣ ਕਰਕੇ ਇਹਨੂੰ ਪ੍ਰੋਪਰ ਟਾਈਮ ਨਹੀਂ ਦਿੱਤਾ ਜਾਂਦਾ। ਪਰ ਫਿਰ ਵੀ ਘੋੜਾ ਆਪਣਾ ਪਹਿਲਾਂ ਨਾਲੋਂ ਫਿੱਟ ਪਿਆ। ਉਹਨੂੰ ਲਗਾਮ ਲਗੂਮ ਪਾਉਣਾ, ਇਹਨੂੰ ਐਂ ਹੁੰਦਾ ਵੀ ਜਦੋਂ ਮੈਂ ਆ ਜਾਂ ਮੈਨੂੰ ਦੇਖ ਲੇ, ਇਹ ਫਿਰ ਹੋਰ ਉਛਲ ਕੁੱਦ ਜੀ ਕਰਨ ਲੱਗ ਜਾਂਦਾ, ਬਹੁਤ ਤੇਜ਼ ਹੋ ਜਾਂਦਾ। ਪਰ ਹੁਣ ਸਮੇਂ ਦੀ ਘਾਟ ਕਾਰਨ ਕਰਕੇ ਜਿਵੇਂ ਹੁਣ ਅੱਜ ਟਾਈਮ ਮਿਲਿਆ, ਹੁਣ ਇਹਨੂੰ ਖਰਖਰਾ ਖੁਰਖਰਾ ਲਾਵਾਂਗੇ ਜੇ ਕੱਲ੍ਹ ਮੈਂ ਨਵ੍ਹਾਤਾ ਸੀ ਘੋੜੇ ਨੂੰ। ਤੇ ਆਜੋ, ਨਾਲੇ ਇਹਦਾ ਬੱਚਾ ਵੀ ਅੱਜ ਤੁਹਾਨੂੰ ਦਿਖਾਉਣਾ। ਕਈ ਦੋਸਤ ਮੈਨੂੰ ਮੈਸੇਜ ਫੋਨ ਕਰਦੇ ਰਹਿੰਦੇ ਆ, ਬਾਈ ਘੋੜੇ ਦਿਖਾ ਦਿਆ ਕਰ, ਘੋੜੇ ਨਹੀਂ ਦਿਖਾਏ। ਤੇ ਦਿਖਾਉਣ ਲੱਗਿਆ। ਇਹ ਦੇਖ ਲਓ ਵੀ ਕਮਰੇ 'ਚ ਇਹਨੇ ਪੂਰੀ ਐਨ ਖੁੱਤੀ ਪਾ ਰੱਖਿਆ, ਟੋਏ ਪਾ ਦਿੰਦਾ ਐਨ। ਤੇ ਮੈਨੂੰ ਦੇਖ ਕੇ ਤਾਂ ਬਾਹਲੀ ਜ਼ਿਆਦਾ ਨਜਾਇਜ਼ ਕਾਹਲੀ ਕਰਦਾ, ਇਹਨੂੰ ਐਂ ਹੁੰਦਾ ਵੀ ਹੁਣ ਮੈਨੂੰ ਬਾਹਰ ਕੱਢ ਲੈ ਕਰਾਂ ਜਲਦੀ। ਤੇ ਆਜੋ, ਤੇ ਹੁਣ ਦਿਖਾਵਾਂ ਤੁਹਾਨੂੰ ਮੈਂ ਰਣ ਸਿੰਘ ਤੇ ਇਹਦਾ ਬੱਚਾ ਵੀ ਦਿਖਾਉਣਾ ਮੈਂ ਤੁਹਾਨੂੰ। ਜਿਵੇਂ ਹੁਣ ਫੁੱਲ ਉਛਲ ਕੁੱਦ ਕਰ ਰਿਹਾ, ਪਰ ਇਹ ਨਸਲ ਇਹਦੀ ਇਹੋ ਜਿਹੀ ਆ, ਇਹ ਨਹੀਂ ਹੈਗਾ ਵੀ ਕੋਈ ਲੱਤ ਮਾਰ ਦੂ ਜਦ ਕਮਰੇ 'ਚ ਵਗ ਗਏ ਵੀ ਗਰਮਪਣਾ ਕਰੂ। ਮੂੰਹ ਕੋਲ ਲੈ ਕੇ ਆਪ ਲਗਾਮ ਲਊਗਾ ਵੀ ਮੈਨੂੰ ਲਗਾਮ ਪਾ ਲਓ ਜੀ ਤੇ ਮੈਨੂੰ ਬਾਹਰ ਕੱਢੋ। ਤੇ ਇਹ ਸਿਫਤ ਆ ਆਪਣੇ ਰਣ ਸਿੰਘ ਦੀ। ਇਹ ਨਹੀਂ ਹੈਗਾ ਵੀ ਕੋਈ ਸ਼ਰਾਰਤ ਕਰ ਦੂ ਜਾਂ ਲੱਤ ਮਾਰ ਦੂ ਜਾਂ ਦੰਦੀ ਵੱਢ ਦੂ। ਮੇਰੇ ਦੰਦੀਆਂ ਤਾਂ ਇਹ ਜ਼ਰੂਰ ਵੱਢਦਾ, ਪਰ ਪੋਲੀਆਂ ਪੋਲੀਆਂ ਜਿਹੀਆਂ ਵੱਢਦਾ ਹੁੰਦਾ। ਜਿਵੇਂ ਹੁਣ ਕੱਲਾ ਖੜਾ ਸੀ ਇਹ, ਪੂਰਾ ਖੱਦਾ ਪਾ ਰੱਖਿਆ ਸੀ ਇਹਨੇ ਕਮਰੇ ਦੇ ਵਿੱਚ। ਐਂ ਸੀ ਵੀ ਬਹੁਤ ਜ਼ਿਆਦਾ ਗਰਮ ਘੋੜਾ ਵੀ ਜਿਹੜਾ ਨੇੜੇ ਨਹੀਂ ਆਉਣ ਦੇਊਗਾ, ਤੁਹਾਨੂੰ ਨੁਕਸਾਨ ਪਹੁੰਚਾ ਦੂ। ਪਰ ਉਹੋ ਜਿਹਾ ਆਪਣਾ ਰਣ ਸਿੰਘ ਬਿਲਕੁਲ ਨਹੀਂ। ਮੈਂ ਹੁਣ ਕੋਲੇ ਆ ਗਿਆ, ਇਹਨੇ ਮੇਰੇ ਹੱਥ 'ਚ ਲਗਾਮ ਦੇਖ ਲਈ। ਇਹ ਹੁਣ ਮੈਨੂੰ ਕਹਿੰਦਾ ਵੀ ਲਗਾਮ ਪਾਓ ਜੀ ਮੈਨੂੰ ਤੇ ਬਾਹਰ ਕੱਢੋ। ਤੇ ਹੁਣ ਇਹਨੂੰ ਸਮਾਂ ਤਾਂ ਘੱਟ ਦਿੱਤਾ ਜਾਂਦਾ, ਤੇ ਪਰ ਜਿੰਨਾ ਵੀ ਹੁੰਦਾ ਚੱਲ ਓਨਾ ਹੀ ਸਹੀ। ਆ ਦੇਖੋ, ਆ ਹੁਣ ਦੰਦੀਆਂ ਪੋਲੀਆਂ ਪੋਲੀਆਂ ਵੱਢ ਕੇ ਮੈਨੂੰ ਕਹਿੰਦਾ ਵੀ ਤੂੰ ਲੇਟ ਹੋ ਗਿਆ। ਆ ਲੈ, ਇਹ ਘੋੜੇ ਦੀ ਇਹ ਨਸਲ ਹੁੰਦੀ ਆ ਯਾਰ। ਜਿਵੇਂ ਇੱਕ ਅਰਜਨ ਵਾਲਾ ਬਲੱਡ ਮੈਂ ਦੇਖਿਆ, ਜਿੰਨਾ ਮਰਜ਼ੀ ਗਰਮ ਆ ਕਮਰੇ 'ਚ, ਜਿੰਨਾ ਮਰਜ਼ੀ ਟੱਪੂ ਜਾਂ ਲਗਾਮ ਪਾ ਲਾਂਗੇ ਫੇਰ ਬਥੇਰਾ ਟੱਪੂ, ਪਰ ਇਹ ਨਹੀਂ ਹੈਗਾ ਵੀ ਆਪਦੇ ਮਾਲਕ ਦੇ ਲੱਤ ਮਾਰ ਜੂ ਜਾਂ ਕੋਈ ਨੁਕਸਾਨ ਪਹੁੰਚਾ ਦੂ। ਇਹ ਸਿਫਤ ਆ ਇਸ ਲਾਈਨ ਦੀ। ਤੇ ਇਹ ਮੇਰਾ ਪੁੱਤ ਹੁਣ ਆਰਾਮ ਨਾਲ ਲਗਾਮ ਲੈਂਦਾ ਮੇਰੇ ਤੋਂ, ਆਪ ਮੂੰਹ ਕਰ ਲੈਂਦਾ ਮੂਹਰੇ ਵੀ ਮੇਰੇ ਲਗਾਮ ਪਾ ਲਓ ਜੀ। ਤੇ ਜਦੋਂ ਆਪਾਂ ਘੋੜਾ ਰੱਖਦੇ ਹਾਂ ਕੋਈ ਵੀ, ਤੇ ਜੇ ਜ਼ਿਆਦਾ ਗਰਮ ਘੋੜਾ ਹੋਵੇ ਕਈ ਵਾਰ ਬੰਦੇ ਨੂੰ ਤੰਗ ਪਰੇਸ਼ਾਨ ਕਰਦਾ, ਪਰ ਇਹ ਆਪਣੇ ਰਣ ਸਿੰਘ ਦੀ ਸਿਫਤ ਆ। ਤੇ ਕਿੰਨਾ ਗਰਮ ਆਪਦੇ ਆਪ ਨੂੰ ਸ਼ੋਅ ਕਰ ਰਿਹਾ ਸੀ ਜਦੋਂ ਆਪਾਂ ਬਾਹਰ ਖੜੇ ਸੀ, ਦੇਖ ਰਹੇ ਸੀ, ਇਹਦੇ ਲਗਾਮ ਨਹੀਂ ਪਈ ਸੀ, ਮੈਨੂੰ ਕਹਿ ਰਹੀ ਵੀ ਛੇਤੀ ਆ ਜਾ, ਮੈਨੂੰ ਬਾਹਰ ਕੱਢ ਲਾ। ਤੇ ਹੁਣ ਦੇਖੋ ਕਿਵੇਂ ਸ਼ਾਂਤ ਹੋ ਕੇ ਖੜ ਗਿਆ। ਹੁਣ ਇਹਦੇ ਉਰੇ ਖਰਖਰਾ ਲਾਉਂਗਾ ਮੈਂ ਲਗਾਮ ਪਾ ਕੇ, ਨਹੀਂ ਤਾਂ ਇਹਦੇ ਲਗਾਮ ਤੋਂ ਬਿਨਾਂ ਵੀ ਮੈਂ ਖਰਖਰਾ ਲਾ ਦੇਣਾ ਹੁੰਦਾ ਰਣ ਸਿੰਘ ਦੇ। ਪਰ ਕਾਰਨ ਕੀ ਆ, ਇਹ ਫਿਰ ਮੇਰੇ ਹਲਕੀਆਂ ਹਲਕੀਆਂ ਦੰਦੀਆਂ ਵੱਢੀ ਜਾਂਦਾ। ਨਾਲ ਤਾਂ ਇਹਨੂੰ ਕੈਜਾ ਲਾ ਜੂੰ ਹੁਣ ਮੈਂ 15-20 ਮਿੰਟ, ਤੇ ਨਾਲ ਦੀ ਨਾਲ ਆ ਜਿਹੜੇ ਇਹਦੇ ਮੈਂ ਖਰਖਰਾ ਲਾਈ ਜਾਊਂਗਾ। ਹਾਂ, ਤੇ ਪਹਿਲਾਂ ਮੈਂ ਜਿਵੇਂ ਪਹਿਲਾਂ ਦੱਸਿਆ ਵੀ ਮੈਂ ਆਪਣੇ ਰਣ ਸਿੰਘ ਨੂੰ ਉਬਾਲ ਕੇ ਦਾਣਾ ਪਾਉਂਦਾ ਰਿਹਾ, ਪਰ ਤਕਰੀਬਨ 4 ਮਹੀਨਿਆਂ ਦੇ ਕਰੀਬ ਹੋ ਗਿਆ ਮੈਂ ਬਾਈ ਸਨੀ ਹੋਰਾਂ ਵਾਲੀ ਅਸ਼ਵ ਫੀਡ ਯੂਜ਼ ਕੀਤੀ ਆ, ਤੇ ਮੈਨੂੰ ਉਹਦੇ ਨਾਲੋਂ ਫਰਕ ਸ਼ਾਈਨ ਸ਼ੂਈਨ ਦਾ ਬਹੁਤ ਲੱਗਿਆ। ਮੈਂ ਓਨੈਸਟਲੀ ਕਹਿੰਦਾ ਵੀ ਮੈਥੋਂ ਖਰਖਰਾ ਵੀ ਨਹੀਂ ਵੱਜਦਾ ਜ਼ਿਆਦਾਤਰ ਘੋੜੇ ਦੇ। ਕੀ ਕਹਿਣਾ, ਹਫ਼ਤੇ 'ਚ ਇੱਕ ਜਾਂ ਦੋ ਦਿਨ ਖਰਖਰਾ ਲਾ ਦਾਂ ਮੈਂ। ਤੇ ਚਮਕ ਚਮਕ ਪੂਰੀ ਆ ਘੋੜੇ ਦੀ, ਨਾ ਤਾਂ ਇਹ ਅੰਡਰਵੇਟ ਆ ਨਾ ਓਵਰਵੇਟ ਆ। ਪਹਿਲਾਂ ਅੰਡਰਵੇਟ ਬਹੁਤ ਜ਼ਿਆਦਾ ਹੋ ਗਿਆ ਸੀ, ਕਈ ਸੱਜਣਾਂ ਨੇ ਮੈਨੂੰ ਕਿਹਾ ਜਦੋਂ ਗਰਮੀ ਟੱਪ ਕੇ ਗਈ ਸੀ, ਸਿਆਲ ਦੇ ਵਿੱਚ ਵੀ ਆਪਣਾ ਘੋੜਾ ਜਿਹੜਾ ਉਹ ਬਹੁਤ ਜ਼ਿਆਦਾ ਅੰਡਰਵੇਟ ਸੀ, ਤੇ ਹੁਣ ਬਿਲਕੁਲ ਸੈੱਟ ਐਨ। ਪਹਿਲਾਂ ਇਹਨੂੰ ਮੈਂ ਉਬਾਲ ਕੇ ਦਾਣਾ ਪਾਉਂਦਾ ਰਿਹਾ ਜਿਵੇਂ, ਬਾਜਰਾ ਬੂਜਰਾ, ਕਣਕ ਬਾਲ ਕੇ, ਜੌਂ ਬਾਲ ਕੇ ਪਾ ਦਿੰਦੇ ਹੁੰਦੇ ਸੀ, ਪਰ ਹੁਣ ਇਹਨੂੰ ਜਿਹੜੀ ਮੈਂ ਫੀਡ ਏ ਪਾਈ ਜਾਂਦਾ। ਤੇ ਆਪਾਂ ਨੂੰ ਬਈ ਵਧੀਆ ਰਿਜ਼ਲਟ ਮਿਲਿਆ। ਬੜੇ ਦੋਸਤ ਮੈਨੂੰ ਫੋਨ ਕਰਕੇ ਪੁੱਛਦੇ ਹੁੰਦੇ ਕਈ ਵਾਰ, ਜਿਹੜੀ ਚੀਜ਼ ਆਪਾਂ ਜਿਵੇਂ ਵਰਤ ਰਹੇ ਉਵੇਂ ਹੀ ਦੱਸ ਦਿੰਦੇ ਹੁੰਦੇ ਆ। ਦੂਜੀ ਗੱਲ ਇਹ ਆ, ਜਿਵੇਂ ਮੈਨੂੰ ਸਮਾਂ ਘੱਟ ਆ ਹੁਣ, ਵੀ ਸਮਾਂ ਘੱਟ ਮਿਲਦਾ, ਤੇ ਇਹ ਪਾਉਣੀ ਬੜੀ ਸੌਖੀ ਆ, ਕਿਉਂਕਿ ਕਈ ਵਾਰ ਘਰੋਂ ਵੀ ਪਾ ਆਉਂਦੇ ਆ, ਵੀ ਘਰ ਦੇ ਵੀ ਪਾ ਆਉਂਦੇ ਆ ਫੀਡ। ਉਬਾਲਣ ਵਾਲੇ ਦਾਣੇ ਦਾ ਥੋੜ੍ਹਾ ਜਿਹਾ ਚੱਕਰ ਰਹਿੰਦਾ ਹੁੰਦਾ, ਉਹ ਤੇ ਮਿਹਨਤ ਜ਼ਿਆਦਾ ਲੱਗਦੀ ਆ। ਇਹ ਤਾਂ ਬਸ ਬੈਗ ਪਿਆ ਹੁੰਦਾ, ਭਰੋ ਤੇ ਇਹਨੂੰ ਪਾ ਦਿਓ। ਤਕਰੀਬਨ ਇਹਨੂੰ ਮੈਂ 1.25 ਕਿਲੋ ਫੀਡ ਸਵੇਰੇ ਪਾਉਣਾ, ਕਿਲੋ ਕੁ ਦੁਪਹਿਰੇ ਪੈ ਜਾਂਦੀ ਹੈ ਤੇ 1.25 ਕਿਲੋ ਜਿਹੜੀ ਸ਼ਾਮ ਨੂੰ। 3.5 ਕਿਲੋ ਫੀਡ ਆ ਜਿਹੜੀ ਰਣ ਸਿੰਘ ਹੁਣ ਖਾ ਰਿਹਾ। ਤੇ ਮੈਨੂੰ ਪਰ ਠੀਕ ਆ, ਪੂਰਾ ਫਿੱਟ ਪਿਆ। ਓਵਰਵੇਟ ਇਹਨੂੰ ਆਪਾਂ ਤਾਂ ਨਹੀਂ ਜ਼ਿਆਦਾ ਕਰਦੇ, ਫੀਡ ਇੰਨੀ ਕੁ ਵਾਧੂ ਆ, ਕਿਉਂਕਿ ਘੋੜਾ ਖੜਾ ਫਿਲਹਾਲ ਆਪਣਾ, ਜਦੋਂ ਸਵਾਰੀ ਸਵੂਰੀ ਕਰਦੇ ਹੋਏ ਫੇਰ ਵਧਾਉਂਦੇ, ਪਰ ਐਨ ਪੂਰਾ ਫਿੱਟ ਪਿਆ ਘੋੜਾ। ਤੇ ਆਜੋ ਇਹਦਾ ਪੁੱਤ ਵੀ ਮੈਂ ਦਿਖਾਵਾਂ। ਜਾਰਾ ਨੂੰ ਵੀ ਹੁਣ ਮੈਂ ਵਰਤ ਉਹੀ ਫੀਡ ਰਿਹਾ। ਉਹਦਾ ਕਾਰਨ ਇਹ ਆ, ਜਿਵੇਂ ਹੁਣ ਉਹ ਦੁੱਧ ਦੇ ਰਹੀ ਆ, ਉਹਨੂੰ ਥੋੜ੍ਹੀ ਜਿਹੀ ਵੱਧ ਪਾ ਦੇਣਾ ਹੁੰਦਾ ਫੀਡ। ਉਹਨੂੰ ਮੈਂ ਕਈ ਵਾਰ 1.5 ਕਿਲੋ ਹੀ ਪਾ ਦੇਣਾ, ਨਹੀਂ ਸਵਾ ਸਵਾ ਕਿਲੋ ਆ ਜਿਹੜੀ ਉਹ ਤਿੰਨੇ ਟਾਈਮ ਪਾ ਦੇਣਾ ਹੁੰਦਾ। ਇਹਦਾ ਬੱਚਾ ਵੀ ਮੈਂ ਤੁਹਾਨੂੰ ਦਿਖਾਉਣਾ ਰਣ ਸਿੰਘ ਦਾ। ਆ ਗਿਆ ਮੈਂ ਪੁੱਤ ਤੇਰੇ ਕੋਲੇ। ਆਜੋ, ਬੱਚਾ ਪੂਰਾ ਵਧੀਆ ਬਣਦਾ ਜਾ ਰਿਹਾ। ਮੇਤੋਂ ਮਤਲਬ ਆਪਦੇ ਵੱਲੋਂ ਕਮੀ ਆ ਵੀ ਕੇਅਰ ਘੱਟ ਹੁੰਦੀ ਆ, ਪਰ ਇਹਨੇ ਰਣ ਸਿੰਘ ਨੇ ਬੜਾ ਸੋਹਣਾ ਰਿਜ਼ਲਟ ਦਿੱਤਾ। ਆਜੋ ਮੈਂ ਤੁਹਾਨੂੰ ਦਿਖਾਉਣਾ। ਤੇ ਕਈ ਦੋਸਤ ਮੈਨੂੰ ਫੋਨ ਕਰਦੇ ਰਹਿੰਦੇ ਵੀ ਬਾਈ ਘੋੜਾ ਛਡਾਉਣਾ। ਘੋੜਾ ਫਿਲਹਾਲ ਬਾਈ ਆਪਣਾ ਬੰਦ ਆ। ਉਹਦਾ ਕਾਰਨ ਇਹ ਆ ਵੀ ਸਮਾਂ ਨਹੀਂ ਹੁੰਦਾ। ਅੱਜ ਵੀ ਸ਼ਾਮ ਨੂੰ ਮੈਂ ਵੀਡੀਓ ਤਾਂ ਬਣਾ ਰਿਹਾ ਵੀ ਮੈਨੂੰ ਇੱਕ ਦੋ ਦੋਸਤਾਂ ਦੇ ਬਹੁਤ ਪਰਸਨਲੀ ਫੋਨ ਆਏ, ਕਹਿੰਦੇ ਯਾਰ ਘੋੜੇ ਤਾਂ ਦਿਖਾ ਦੇ ਆਪਦੇ ਜਾਨਵਰ, ਬਾਕੀ ਆਪਣੇ ਦੂਜੇ ਪਾਸੇ ਨੇ। ਤੇ ਇਹ ਆ ਗਿਆ ਆਪਣੇ ਰਣ ਸਿੰਘ ਦਾ ਬੱਚਾ। ਬੜੇ ਦੋਸਤਾਂ ਨੇ ਇਹਦਾ ਨਾਮ ਆ ਜਿਹੜਾ ਉਹ ਰਣਜੀਤ ਰਿਕਮੈਂਡ ਕਰਿਆ। ਹੁਣ ਇਹਨੂੰ ਉਧਰ ਕਮਰੇ 'ਚ ਲੈ ਕੇ ਜਾਊਂਗਾ, ਰਣ ਸਿੰਘ ਨੂੰ ਜਿਹੜਾ ਮੈਂ ਇੱਧਰ ਬੰਨ੍ਹ ਦੂੰਗਾ। ਜਾਰਾ ਥੋੜ੍ਹੀ ਜਿਹੀ ਆਪਦੇ ਬੱਚੇ ਨੂੰ ਲੈ ਕੇ ਜ਼ਿਆਦਾ, ਜਾਰਾ ਥੋੜ੍ਹੀ ਜਿਹੀ ਆਪਦੇ ਬੱਚੇ ਨੂੰ ਲੈ ਕੇ ਨਾ ਗੁੱਸੇ 'ਚ ਤਾਂ ਰਹਿੰਦੀ ਆ, ਨੇੜੇ ਨਹੀਂ ਛੇਤੀ ਆਉਣ ਦਿੰਦੀ, ਮੇਰੇ ਬੱਚੇ ਨੂੰ ਕੋਈ ਨੁਕਸਾਨ ਨਾ ਪਹੁੰਚਾ ਦੇ। ਤੇ ਇਹਨੂੰ ਮੈਂ ਇੱਕ ਦਿਨ ਦਿਨ ਦੇ ਵਿੱਚ ਦਿਖਾਊਂਗਾ ਤੁਹਾਨੂੰ ਇਹਦੀ ਵੀਡੀਓ। ਬਹੁਤ, ਇਹ ਵੀ ਬਿਲਕੁਲ ਆਪਦੇ ਪਿਓ ਵਾਲੀਆਂ ਹਰਕਤਾਂ ਨੇ ਇਹਦੀਆਂ। ਜਿਵੇਂ ਜਾਰਾ ਆਪਣੀ, ਉਹ ਫਿਰ ਵੀ ਠੀਕ ਆ, ਉਹ ਚੰਚਲ ਮਨ ਦਾ ਦੱਸਿਆ ਵੀ ਜਦੋਂ ਉਹਦੇ ਕੋਲ ਵਗ ਜਾਂ ਫਿਰ ਤਾਂ ਉਹਨੇ ਮਤਲਬ ਹੀ ਨਹੀਂ ਵੀ 1% ਵੀ ਹੱਲ ਜੇ। ਹੁਣ ਮੈਂ ਇੱਧਰ ਆ ਗਿਆ, ਫਿਰ ਉਹਦਾ ਇਹੀ ਕੰਮ ਹੋ ਗਿਆ, ਮੈਨੂੰ ਛੇਤੀ ਛੇਤੀ ਲੈ ਕੇ ਜਾ। ਤੇ ਮਿੱਤਰੋ, ਮੈਂ ਕਾਹਲੀ ਕਾਹਲੀ 'ਚ ਵੀਡੀਓ ਬਣਾਈ ਆ। ਤੇ ਲੂਸਣ ਬਹੁਤ ਵਧੀਆ ਹੋ ਰਿਹਾ। ਸੱਚ ਆਪਣਾ ਮੈਂ ਲੂਸਣ ਵੀ ਦਿਖਾ ਦਾਂ, ਜਿਵੇਂ ਇਸ ਵਾਰ ਪੂਰਾ ਵਧੀਆ ਲੂਸਣ ਹੋਇਆ। ਹੁਣ ਲੂਸਣ ਚੱਲਦਾ ਘੋੜਿਆਂ ਨੂੰ, ਦਿਨ ਦੇ ਵਿੱਚ ਆਪਾਂ ਲੂਸਣ ਪਾ ਦਿੰਦੇ ਹੁੰਦੇ ਹਾਂ, ਜਦੋਂ ਵੀ ਫ੍ਰੀ ਟਾਈਮ ਹੁੰਦਾ, ਰਾਤ ਨੂੰ ਵੀ ਲੂਸਣ ਪਾ ਦਿੰਦੇ ਹੁੰਦੇ ਹਾਂ। ਤੇ ਤਿੰਨੇ ਟਾਈਮ ਹੁਣ ਤਕਰੀਬਨ ਜਿਹੜੀ ਆਪਾਂ ਇਹ ਫੀਡ ਪਾਈ ਜਾਂਦੇ ਹਾਂ। ਤੇ ਓਕੇ ਮਿੱਤਰੋ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਧੰਨਵਾਦ ਸਾਰੇ ਦੋਸਤਾਂ ਦਾ ਵੀਡੀਓ ਦੇਖਣ ਵਾਸਤੇ।